ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਸਿਰਫ ਆਲੂ ਦੀ ਸਬਜ਼ੀ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਊਗੀ। ਬਿਲਕੁਲ ਸੌਖੇ ਤਰੀਕੇ ਦੇ ਨਾਲ ਆਪਾਂ ਬਣਾਉਣੀ ਆ। ਇਹਦੇ ਵਾਸਤੇ ਆਪਾਂ ਇੱਕ ਕੜਾਹੀ ਦੇ ਵਿੱਚ ਥੋੜਾ ਜਿਹਾ ਤੇਲ ਗਰਮ ਰੱਖਿਆ, ਵਿੱਚ ਪਾਤਾ ਜੀਰਾ। ਜੀਰਾ ਥੋੜਾ ਜਿਹਾ ਸੇਕ ਲੱਗ ਗਿਆ ਇਹਨੂੰ ਤੇ ਆਪਾਂ ਦੋ ਪਿਆਜ਼ ਜਿਹੜੇ ਮੀਡੀਅਮ ਸਾਈਜ਼ ਦੇ ਚੌਪ ਕਰਕੇ ਪਾ ਦਿੱਤੇ ਆ ਤੇ ਇਹਨਾਂ ਨੂੰ ਵੀ ਆਪਾਂ ਥੋੜਾ ਜਿਹਾ ਗੋਲਡਨ ਕਰ ਲੈਣਾ ਆ। ਪਹਿਲਾਂ ਆਪਾਂ ਤੜਕਾ ਪਕਾਉਣਾ ਆ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ ਕਿਹੜੀ ਕਿਹੜੀ ਚੀਜ਼ ਆਪਾਂ ਇਹਦੇ ਵਿੱਚ ਪਾਉਨੇ ਆ ਤੇ ਤੁਸੀਂ ਇਹ ਜਿਹੜੀ ਮਟਰ ਪਨੀਰ ਨਾਲੋਂ ਵੀ ਵਧੀਆ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਆ। ਪਿਆਜ਼ ਲਾਲ ਹੋ ਗਿਆ, ਟਮਾਟਰ ਤੇ ਹਰੀ ਮਿਰਚ ਜਿਹੜੀ ਆ ਉਹ ਵੀ ਆਪਾਂ ਚੌਪ ਕਰਕੇ ਇਹਦੇ ਵਿੱਚ ਪਾ ਦਿੱਤੀ ਆ ਤੇ ਵਿੱਚੇ ਪਾਤਾ ਆਪਾਂ ਅਦਰਕ ਲਸਣ ਦਾ ਪੇਸਟ ਅੱਧਾ ਕੁ ਚਮਚ। ਤੇ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਜਿਹੜਾ ਇਹ ਪਕਾ ਲੈਂਦੇ ਆ ਇਹਨਾਂ ਨੂੰ, ਟਮਾਟਰ, ਮਿਰਚ, ਪਿਆਜ਼। ਤੇ ਦੇਖੋ ਆਪਣਾ ਤੜਕਾ ਪੱਕ ਗਿਆ। ਹੁਣ ਇਹ 'ਚ ਆਪਾਂ ਥੋੜੀ ਜਿਹੀ ਪਾਤੀ ਕਸੂਰੀ ਮੇਥੀ, ਨਾਲ ਹੀ ਪਾ ਦਿੰਨੇ ਹਲਦੀ ਤੇ ਨਾਲ ਪਾ ਦਿੰਨੇ ਆਪਾਂ ਇਹਦੇ ਨਮਕ ਤੇ ਥੋੜੀ ਜਿਹੀ ਪਾਈ ਦੇਗੀ ਮਿਰਚ, ਰੰਗ ਵਧੀਆ ਇਹਦੇ ਨਾਲ ਜਿਹੜਾ ਬਣ ਜਾਊਗਾ। ਤੇ ਪਾਉਣੀ ਆ ਤਾਂ ਪਾ ਸਕਦੇ, ਨਹੀਂ ਤਾਂ ਸਕਿਪ ਕਰ ਦਿਓ। ਕੌੜੀ ਜਿਹੜੀ ਆਪਾਂ ਹਰੀ ਮਿਰਚ ਪਾਤੀ ਆ, ਲਾਲ ਮਿਰਚ ਜਿਹੜੀ ਬਸ ਦੇਗੀ ਮਿਰਚ ਪਾਈ ਆ, ਕੌੜੀ ਨਹੀਂ ਹੁੰਦੀ, ਰੰਗ ਵਾਸਤੇ। ਤੇ ਤੜਕਾ ਆਪਣਾ ਜਿਹੜਾ ਤਿਆਰ ਹੋ ਗਿਆ। ਹੁਣ ਆਪਾਂ ਲਈਏ ਇੱਕ ਦਹੀਂ ਦੀ ਕੌਲੀ ਪੌਣੀ ਕੁ ਜਿਹੜੀ ਆ, ਇਹਨੂੰ ਫੈਂਟ ਲੈਣਾ ਇਦਾਂ। ਸੇਕ ਨੂੰ ਬਿਲਕੁਲ ਘੱਟ ਕਰਨਾ, ਜਦੋਂ ਦਹੀਂ ਪਾਉਣਾ ਨਾ ਤੁਸੀਂ ਸੇਕ ਨੂੰ ਬਿਲਕੁਲ ਘੱਟ ਕਰਨਾ, ਨਹੀਂ ਤਾਂ ਪਾਉਂਦੇ ਸਾਰ ਦਹੀਂ ਜਿਹੜਾ ਫਟ ਜਾਊਗਾ। ਸੇਕ ਘੱਟ ਕਰਕੇ ਦਹੀਂ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਤੇ ਇਸ ਤਰ੍ਹਾਂ ਇਹਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਦਹੀਂ ਨੂੰ, ਨਹੀਂ ਤਾਂ ਜੇ ਤੁਸੀਂ ਸੇਕ ਜ਼ਿਆਦਾ ਤੇ ਪਾਤਾ ਨਾਲ ਦੀ ਨਾਲ ਹੀ ਦਹੀਂ ਦੇ ਫੁੱਟ ਬਣ ਜਾਣੇ ਆ, ਨਾਲ ਦੀ ਨਾਲ ਇਹਨੇ ਫਟ ਜਾਣਾ ਆ। ਤੇ ਦੇਖੋ ਦਹੀਂ ਆਪਾਂ ਜਿਹੜਾ ਐਨ ਵਧੀਆ ਤਰੀਕੇ ਨਾਲ ਸੇਕ ਇਹਨੂੰ ਲਵਾ ਲਿਆ ਆ। ਤੇ ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ। ਜਿਹੜੇ ਆਪਾਂ ਆਲੂ ਐਦਾਂ ਉਬਾਲ ਕੇ ਨਾ ਉਹਦੀ ਆਪਾਂ ਸਬਜ਼ੀ ਬਣਾਉਣੇ ਆ, ਉਹ ਜ਼ਿਆਦਾ ਗ੍ਰੇਵੀ ਨਹੀਂ ਉਹਦੇ ਵਿੱਚ ਵਧੀਆ ਲੱਗਦੀ। ਦਹੀਂ ਵਾਲੀ ਕੌਲੀ 'ਚ ਮੈਂ ਥੋੜ੍ਹਾ ਜਿਹਾ ਪਾਣੀ ਪਾ ਕੇ ਪਾ ਦਿੱਤਾ ਹੈ, ਮਿਕਸ ਕਰਕੇ ਦੇਖ ਲੈਂਦੇ। ਥੋੜ੍ਹਾ ਜਿਹਾ ਪਾਣੀ ਆਪਾਂ ਇਹਦੇ ਵਿੱਚ ਹੋਰ ਪਾਉਂਦੇ ਆ ਕਿਉਂਕਿ ਇਹਨੂੰ ਰਿੱਝਣਾ ਵੀ ਆ। ਇੱਕ ਕੌਲੀ ਆਪਾਂ ਹੋਰ ਪਾਤੀ ਆ, ਟੋਟਲ ਡੇਢ ਕੌਲੀ ਆਪਾਂ ਪਾਣੀ ਦੀ ਇਹਦੇ ਵਿੱਚ ਪਾਈ ਆ ਤੇ ਇੱਕ ਕੌਲੀ ਆਪਾਂ ਇਹ 'ਚ ਦਹੀਂ ਦੀ ਪਾਈ ਆ। ਠੀਕ ਆ ਜੀ। ਹੁਣ ਇਹਨੂੰ ਐਦਾਂ ਮਿਕਸ ਕਰਕੇ ਚੰਗੀ ਤਰ੍ਹਾਂ ਤੇ ਫਿਰ ਇਹਨੂੰ ਆਪਾਂ ਢੱਕ ਕੇ ਪਕਾ ਲੈਣਾ ਆ। ਜਿੰਨੀ ਦੇਰ ਆਪਣੀ ਗ੍ਰੇਵੀ ਤਿਆਰ ਹੁੰਦੀ ਆ ਉਨੀ ਦੇਰ 'ਚ ਆਪਾਂ ਬਾਕੀ ਕੰਮ ਕਰ ਲੈਂਦੇ ਆ। ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਪਤਾ ਆਪਾਂ ਹਰ ਇੱਕ ਵੀਡੀਓ ਬਣਾਉਣੇ ਹੁੰਨੇ। ਇੱਧਰ ਮੈਂ ਇੱਕ ਹੋਰ ਪੈਨ ਰੱਖ ਲਿਆ, ਇਹ 'ਚ ਦੇਸੀ ਘਿਓ ਪਾਇਆ ਇੱਕ ਚਮਚਾ। ਇਹ ਆਲੂ ਮੈਂ ਉਬਾਲ ਕੇ ਵੱਡੇ ਸੀਗੇ, ਦੋ ਦੋ ਪੀਸ ਕਰ ਲਏ ਇਹਨਾਂ ਦੇ। ਤੇ ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਆ ਭੁੰਨ ਲੈਣਾ ਘੇ ਦੇ ਵਿੱਚ, ਵਧੀਆ ਤਰੀਕੇ ਨਾਲ ਇਹਨਾਂ ਨੂੰ ਜਿਹੜਾ ਭੁੰਨਣਾ ਆ ਆਪਾਂ। ਤੇ ਉਨੀ ਦੇਰ 'ਚ ਆਪਣੀ ਗ੍ਰੇਵੀ ਜਿਹੜੀ ਤਿਆਰ ਹੋ ਜਾਣੀ ਹੈ। ਬਹੁਤ ਛੇਤੀ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਆ ਤੇ ਖਾਣ ਨੂੰ ਇੰਨੀ ਲਾਜਵਾਬ ਆ, ਕੋਈ ਵੀ ਸਬਜ਼ੀ ਨਹੀਂ ਹੈਗੀ। ਤੁਸੀਂ ਇੱਦਾਂ ਆਲੂਆਂ ਦੀ ਜਿਹੜੀ ਆ ਗ੍ਰੇਵੀ ਜ਼ਿਆਦਾ ਚਾਹੁੰਦੇ ਜ਼ਿਆਦਾ ਬਣਾ ਲਓ, ਪਰ ਜਿਹੜੇ ਇੱਦਾਂ ਆਲੂ ਬਣਾਉਣੇ ਇਹ 'ਚ ਜ਼ਿਆਦਾ ਗ੍ਰੇਵੀ ਵਧੀਆ ਨਹੀਂ ਲੱਗਦੀ। ਤੇ ਹੁਣ ਇਹ 'ਚ ਵੀ ਆਪਾਂ ਥੋੜ੍ਹਾ ਜਿਹਾ ਪਾਇਆ ਜੀਰਾ, ਦੇਖਣ ਨੂੰ ਬਹੁਤ ਸੋਹਣੇ ਲੱਗੂਗੇ ਇਹ। ਤੇ ਥੋੜ੍ਹੀ ਜਿਹੀ ਪਾਤੀ ਕਸੂਰੀ ਮੇਥੀ, ਥੋੜ੍ਹਾ ਜਿਹਾ ਪਾ ਦਿੰਦੇ ਆ ਨਮਕ। ਤੇ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਭੁੰਨਦੇ ਆ ਆਲੂਆਂ ਨੂੰ ਸਵਾਰ ਕੇ।
ਦੇਸੀ ਘਿਓ ਮੈਂ ਚਮਚਾ ਇੱਕੋ ਪਾਇਆ, ਜ਼ਿਆਦਾ ਨਹੀਂ ਪਾਇਆ। ਤੇ ਇਹਨੂੰ ਐਦਾਂ ਜਿਹੜਾ ਆ ਸਵਾਰ ਕੇ ਆਲੂਆਂ ਨੂੰ ਭੁੰਨ ਲੈਣਾ ਆ ਵਧੀਆ ਤਰੀਕੇ ਨਾਲ। ਉਨੀ ਦੇਰ 'ਚ ਆਪਣੀ ਗ੍ਰੇਵੀ ਜਿਹੜੀ ਉੱਧਰ ਤਿਆਰ ਹੋ ਜਾਣੀ ਆ। ਅਗਰ ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰ ਲਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿੱਦਾਂ ਦੀ ਰੈਸਪੀ ਸਾਡੀ ਲੱਗਦੀ ਆ, ਕਿੱਥੋਂ ਤੁਸੀਂ ਦੇਖਦੇ ਆ, ਤੇ ਸਪੋਰਟ ਕਰਿਆ ਕਰੋ। ਨਵੇਂ ਵਿਊਅਰ ਜਿਹੜੇ ਜੁੜਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ। ਤੁਹਾਡੇ ਕਮੈਂਟ ਸਾਡਾ ਬਹੁਤ ਹੌਸਲਾ ਵਧਾਉਂਦੇ ਆ। ਵੀਡੀਓ ਆਪਾਂ ਬਿਲਕੁਲ ਆਸਾਨ ਜਿਹੇ ਤਰੀਕੇ ਨਾਲ ਬਣਾਉਣੇ ਹੁੰਨੇ। YouTube ਤੇ ਬਹੁਤ ਹੀ ਹਾਈ ਫਾਈ ਵਧੀਆ ਵਧੀਆ ਵੀਡੀਓ ਚੱਲਦੀਆਂ, ਫਿਰ ਆਪਾਂ ਬਿਲਕੁਲ ਸਿੰਪਲ ਤਰੀਕਾ ਵਰਤੀਦਾ। ਆਲੂ ਆਪਣੇ ਉੱਧਰ ਜਿਹੜੇ ਆ ਐਨ ਰੋਸਟ ਹੋ ਗਏ ਆ ਤੇ ਜਿਹੜੀ ਗ੍ਰੇਵੀ ਆਪਣੀ ਉਹ ਵੀ ਇੱਧਰ ਤਿਆਰ ਹੋ ਗਈ। ਮੈਂ ਦੂਜੇ ਪਾਸੇ ਚੁੱਲ੍ਹੇ ਤੇ ਰੱਖਤੀ ਸੀ ਕੜਾਹੀ ਚੱਕ ਕੇ, ਦੂਏ ਉੱਧਰ ਮੈਂ ਆਲੂ ਜਿਹੜੇ ਆ ਉਹ ਫਰਾਈ ਕਰ ਲਏ ਸੀ। ਦੇਖੋ ਆਲੂਆਂ ਨੂੰ ਵੀ ਆਪਾਂ ਵਧੀਆ ਤਰੀਕੇ ਦੇ ਨਾਲ ਰੋਸਟ ਕੀਤਾ ਤੇ ਹੁਣ ਇਹਨਾਂ ਨੂੰ ਆਪਾਂ ਪਾ ਦਿੱਤਾ ਆ ਗ੍ਰੇਵੀ ਦੇ ਵਿੱਚ। ਤੇ ਇਹਦੇ ਵਿੱਚ ਪਾ ਕੇ ਫਿਰ ਇਹਨੂੰ ਪਹਿਲਾਂ ਤਾਂ ਕਰਦੇ ਆ ਮਿਕਸ, ਫਿਰ ਇਹਨੂੰ ਢੱਕ ਕੇ ਆਪਾਂ ਪਕਾਉਣਾ ਆ ਤਾਂ ਕਿ ਆਲੂਆਂ ਦੇ ਵਿੱਚ ਜਿਹੜੀ ਆ ਲੂਣ ਮਿਰਚ ਮਸਾਲਾ ਸਾਰਾ ਟੇਸਟ ਚਲੇ ਜਾਵੇ ਇਹਦੇ ਵਿੱਚ। ਤੇ ਇਹਨੂੰ ਢੱਕ ਕੇ ਆਪਾਂ ਪਕਾ ਲੈਣਾ ਇਦਾਂ। ਤੇ ਫਿਰ ਮੈਂ ਕੜਾਹੀ ਉੱਧਰ ਰੱਖ ਲਈ ਆ, ਕਿਉਂਕਿ ਆਲੂ ਆਪਣੇ ਆਪਾਂ ਪਹਿਲਾਂ ਫਰਾਈ ਕਰਕੇ ਕੱਢ ਲਏ ਆ, ਰੋਸਟ ਕਰਕੇ ਚੱਕ ਲਏ ਆ। ਚੁੱਲ੍ਹਾ ਵਿਹਲਾ ਹੋ ਗਿਆ ਸੀ, ਆਪਾਂ ਦੁਬਾਰਾ ਫਿਰ ਇੱਧਰ ਕੜਾਹੀ ਰੱਖ ਲਈ ਆ। ਤੇ ਦੇਖ ਸਕਦੇ ਤੁਸੀਂ ਸਬਜ਼ੀ ਦਾ ਰੰਗ ਦੇਖੋ, ਸਬਜ਼ੀ ਦੀ ਮਹਿਕ ਬਹੁਤ ਵਧੀਆ ਆਂਦੀ, ਐਨੀ ਕਿ ਗ੍ਰੇਵੀ ਇਹ 'ਚ ਸੋਹਣੀ ਲੱਗਦੀ ਆ। ਤੇ ਹੁਣ ਇਹਦੇ ਵਿੱਚ ਆਪਾਂ ਹਰਾ ਧਨੀਆ ਪਾ ਦਿੰਨੇ ਆ ਜੀ, ਤੇ ਪਾ ਕੇ ਮਿਕਸ ਕਰਕੇ ਥੋੜਾ ਜਿਹਾ ਇਹਨੂੰ ਫਿਰ ਢੱਕ ਦਿੰਨੇ ਆ। ਸਬਜ਼ੀ ਆਪਣੀ ਜਿਹੜੀ ਬਣ ਕੇ ਤਿਆਰ ਹੋ ਚੁੱਕੀ ਆ ਤੇ ਥੋੜਾ ਜਿਹਾ ਬਸ ਇਹਨੂੰ ਆਪਾਂ ਧਨੀਆ ਪਾਇਆ ਤਾਂ ਇਹਨੂੰ ਸੇਕ ਲਵਾਉਣਾ ਤਾਂ ਕਿ ਧਨੀਏ ਦਾ ਵੀ ਟੇਸਟ ਜਿਹੜਾ ਆ ਸਬਜ਼ੀ ਵਿੱਚ ਵਧੀਆ ਤਰੀਕੇ ਨਾਲ ਚਲੇ ਜਾਵੇ। ਠੀਕ ਹੈ ਜੀ, ਢੱਕ ਕੇ ਇਹਨੂੰ ਆਪਾਂ ਫਿਰ ਪਕਾ ਲੈਂਦੇ ਥੋੜੀ ਜਿਹੀ। ਦੇਖੋ ਕਿੰਨਾ ਸੋਹਣਾ ਇਹਦਾ ਰੰਗ ਆ, ਬਹੁਤ ਹੀ ਸੋਹਣੀ ਇਹਦੀ ਮਹਿਕ ਆਉਂਦੀ ਆ। ਬਹੁਤ ਹੀ ਵਧੀਆ ਆਪਣੀ ਸਬਜ਼ੀ ਜਿਹੜੀ ਇਹ ਬਣ ਕੇ ਤਿਆਰ ਹੋਈ ਆ। ਮੈਨੂੰ ਯਾਦ ਭੁੱਲ ਗਿਆ ਸੀ, ਧਨੀਏ ਤੋਂ ਪਹਿਲਾਂ ਆਪਾਂ ਪਾਉਣਾ ਸੀ ਮਸਾਲਾ, ਪਰ ਮੈਨੂੰ ਯਾਦ ਭੁੱਲ ਗਿਆ ਸੀ। ਗਰਮ ਮਸਾਲਾ ਜਿਹੜਾ ਉਹ ਆਪਾਂ ਬਾਅਦ 'ਚ ਹੁਣ ਪਾ ਦਿੱਤਾ ਆ ਤੇ ਪਾ ਕੇ ਇਹਨੂੰ ਵੀ ਆਪਾਂ ਮਿਕਸ ਕਰ ਦਿੰਨੇ ਆ ਤੇ ਵਧੀਆ ਆਪਣੀ ਸਬਜ਼ੀ ਜਿਹੜੀ ਮਸਾਲੇ ਦੀ ਮਹਿਕ ਸੋਹਣੀ ਇਹ 'ਚੋਂ ਆਊਗੀ। ਤੇ ਦੇਖੋ ਜੀ ਆਲੂਆਂ ਦੀ ਸਬਜ਼ੀ ਜਿਹੜੀ ਦਹੀਂ ਵਾਲੀ ਕਿੰਨੇ ਸੌਖੇ ਤਰੀਕੇ ਨਾਲ ਆਪਾਂ ਬਣਾ ਕੇ ਤਿਆਰ ਕੀਤੀ ਆ, ਬਹੁਤ ਹੀ ਸੋਹਣੀ ਬਣੀ ਆ। ਦੇਖਣ ਨੂੰ ਰੰਗ ਦੇਖ ਲਓ ਕਿੰਨਾ ਸੋਹਣਾ ਇਹਦਾ, ਗ੍ਰੇਵੀ ਕਿੰਨੀ ਸੋਹਣੀ ਇਹਦੀ ਬਣੀ ਆ, ਮਹਿਕ ਬਹੁਤ ਸੋਹਣੀ ਇਹਦੀ ਆਂਦੀ, ਬਹੁਤ ਹੀ ਸਵਾਦ ਲਾਜਵਾਬ ਸਬਜ਼ੀ ਆਪਣੀ ਬਣ ਕੇ ਤਿਆਰ ਹੋਈ ਆ। ਦੇਖੋ ਲਾਗਿਓ ਕਰਕੇ ਆਪਾਂ ਦਿਖਾ ਦਿੱਤੀ ਆ ਕਿੰਨੀ ਵਧੀਆ ਸਬਜ਼ੀ ਬਣੀ ਆ। ਇੱਕ ਪਲੇਟ 'ਚ ਵੀ ਪਾ ਕੇ ਮੈਂ ਤੁਹਾਨੂੰ ਦਿਖਾਲਦੀ ਆ। ਬਹੁਤ ਹੀ ਸੋਹਣੀ ਜਿਹੜੀ ਦਹੀਂ ਵਾਲੀ ਆਲੂ ਜਿਹੜੇ ਬਣ ਕੇ ਤਿਆਰ ਹੋ ਗਏ ਆਪਣੇ। ਦੇਖੋ ਜ਼ਿਆਦਾ ਗ੍ਰੇਵੀ ਹੋਊਗੀ ਤਾਂ ਵਧੀਆ ਨਹੀਂ ਲੱਗੂਗੀ ਤੇ ਇੰਨੀ ਕੇ ਗ੍ਰੇਵੀ ਇਹ 'ਚ ਵਧੀਆ ਲੱਗਣੀ ਆ, ਇਸ ਕਰਕੇ ਆਪਾਂ ਥੋੜਾ ਜਿਹਾ ਪਾਣੀ ਇਹਦੇ ਵਿੱਚ ਪਾਇਆ ਸੀ। ਤੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਜੀ ਤੇ ਕਮੈਂਟ ਮੈਨੂੰ ਕਰਿਓ ਕਿੱਥੋਂ ਰੈਸਪੀ ਸਾਡੀ ਦੇਖਦੇ ਆ ਤੁਸੀਂ, ਕਿੱਦਾਂ ਦੀ ਲੱਗਦੀ ਆ ਤੁਹਾਨੂੰ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ।